ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦਿਖਾਉਂਦੇ ਆ ਆਪਣਾ ਬਾੜੀ ਦੇ ਵਿੱਚ, ਖੇਤ ਦੇ ਵਿੱਚ ਜੋ ਵੀ ਆਪਾਂ ਨੇ ਸਬਜ਼ੀ ਲਗਾਈ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਨੇ ਭਰਿੰਡੀਆਂ ਦਿਖਾਉਣੇ ਤੁਹਾਨੂੰ ਨਾ। ਅੱਜ ਆਪਣੇ ਬਹੁਤ ਸਾਰੀ ਸਬਜ਼ੀ ਤੋੜੀ, ਜਿਹੜੀ ਕਿ ਬਿਲਕੁਲ ਔਰਗੈਨਿਕ ਤਰੀਕੇ ਨਾਲ ਉਗਾਈ ਹੋਈ ਹੈ। ਔਰਗੈਨਿਕ ਤਰੀਕੇ ਨਾਲ ਥੋੜ੍ਹੀ ਜਿਹੀ ਨਾ ਸਬਜ਼ੀ ਘੱਟ ਹੁੰਦੀ ਹੈ, ਪਰ ਬਹੁਤ ਸੋਹਣੀ ਹੁੰਦੀ ਹੈ। ਅਤੇ ਦੇਖੋ, ਆਪਣੇ ਭਰਿੰਡੀਆਂ ਜਿਹੜੀਆਂ ਨੇ ਆਪਾਂ ਨੇ ਲਗਾਈਆਂ ਹੋਈਆਂ ਨੇ ਅਤੇ ਅੱਜ ਆਪਾਂ ਇਹਨਾਂ ਨੂੰ ਤੋੜ ਰਹੇ ਹਾਂਗੇ। ਵੈਸੇ ਪਹਿਲਾਂ ਵੀ ਦੋ ਤਿੰਨ ਵਾਰੀ ਤੋੜ ਲਈ। ਦੇਖੋ ਨਾ, ਇਹ ਨਿੱਕੇ ਨਿੱਕੇ ਜੀ ਜੇ ਇਹਦੇ ਉੱਪਰ ਹੋ ਰਹੇ ਨੇ। ਇਹਨਾਂ ਦਾ ਵੀ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਇਹ ਭਰਿੰਡੀਆਂ ਤੇ ਹੈ ਨਾ ਚੌਲਿਆਂ ਤੇ ਕਾਫੀ ਹੋ ਜਾਂਦੇ ਨੇ, ਅਤੇ ਇਹਨਾਂ ਦਾ ਮੈਂ ਤੁਹਾਨੂੰ ਬਿਲਕੁਲ ਘਰੇਲੂ ਨੁਸਖਾ ਦੱਸੂੰਗੀ ਹੈ ਨਾ ਵੀ ਆਪਾਂ ਕਿੱਦਾਂ ਇਹਨਾਂ ਨੂੰ ਖਤਮ ਕਰ ਸਕਦੇ ਹਾਂ। ਹੁਣ ਆਪਾਂ ਭਰਿੰਡੀਆਂ ਨੂੰ ਤੋੜ ਲੈਂਦੇ ਹਾਂ, ਅਤੇ ਭਰਿੰਡੀਆਂ ਦੇ ਵਿੱਚ ਨਾ ਕੰਡ ਬਹੁਤ ਹੈਗੀ, ਹੱਥਾਂ ਨੂੰ ਨਾ ਖਾਂਦੀ ਹੈਗੀ। ਇਸ ਲਈ ਮੈਂ ਇਹਨੂੰ ਕਰਦ ਨਾਲ ਹੀ ਹੈ ਨਾ, ਚਾਕੂ ਨਾਲ ਹੀ ਕਟਿੰਗ ਕਰਦੀ ਹਾਂ, ਪਰ ਫਿਰ ਵੀ ਨਾ ਹੱਥਾਂ 'ਤੇ ਕਾਫੀ ਜਲਨ ਹੋਣ ਲੱਗ ਜਾਂਦੀ ਹੈਗੀ। ਅਤੇ ਦੇਖੋ, ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਸਾਰੀਆਂ ਨੂੰ ਹੈ ਨਾ ਕਟਿੰਗ ਕਰ ਲੈਂਦੇ ਹਾਂ। ਤੁਹਾਨੂੰ ਸਾਰੇ ਫਰੈਂਡ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਤੁਹਾਨੂੰ ਪਤਾ ਹੀ ਹੈ ਨਾ ਵੀ ਆਪਾਂ ਔਰਗੈਨਿਕ ਤਰੀਕੇ ਦੇ ਨਾਲ ਹੀ ਸਾਰੀਆਂ ਸਬਜ਼ੀਆਂ ਉਗਾਉਂਦੇ ਹਾਂ। ਵੈਸੇ ਤੁਸੀਂ ਸਪਰੇਅ ਵਗੈਰਾ ਵੀ ਕਰ ਸਕਦੇ ਹੋ, ਕਿਉਂਕਿ ਔਰਗੈਨਿਕ ਤਰੀਕੇ ਨਾਲ ਨਾ ਥੋੜ੍ਹੀ ਜਿਹੀ ਮਤਲਬ ਕਿ ਸਬਜ਼ੀਆਂ ਦੀ ਹੈ ਨਾ ਘੱਟ ਹੁੰਦੀਆਂ ਨੇ ਅਤੇ ਸਪਰੇਹਾਂ ਨਾਲ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦੇ ਨੇ, ਪਰ ਕੋਸ਼ਿਸ਼ ਕਰਿਆ ਕਰੋ ਕਿ ਔਰਗੈਨਿਕ ਹੋ ਸਕੇ, ਅਤੇ ਕਰਨੀ ਹੋਵੇ ਤਾਂ ਇੱਕ ਦੀ ਸਪਰੇਅ ਕਰ ਵੀ ਸਕਦੇ ਹੋ। ਅਤੇ ਇਹ ਦੇਖੋ ਆਪਣੀ ਸਾਰੀ ਸਬਜ਼ੀ ਹੈ, ਅਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆਪਣੇ ਹੈ ਨਾ ਟਮਾਟਰ ਵੀ ਲਗਾਏ ਹੋਏ ਨੇ। ਅਤੇ ਟਮਾਟਰਾਂ ਦੀ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਹੈ ਨਾ ਜੋ ਵੀ ਹੁੰਦਾ ਉਹ ਕਰ ਸਕਦੇ, ਕਿਉਂਕਿ ਧੁੱਪ ਬਹੁਤ ਪੈ ਰਹੀ ਹੈ, ਮੀਂਹ ਨਹੀਂ ਪੈ ਰਿਹਾ। ਦੇਖੋ, ਫਿਰ ਵੀ ਨਾ ਥੋੜ੍ਹੇ ਥੋੜ੍ਹੇ ਉੱਤੋਂ ਪੱਤੇ ਨਾ ਜਿੱਦਾਂ ਕਿ ਧੁੱਪ ਨਾਲ ਮੱਚ ਰਹੇ ਨੇ, ਪਰ ਫਿਰ ਵੀ ਆਪਣੇ ਜੋਗੀ ਨਾ ਸਬਜ਼ੀ ਉਤਰ ਆਉਂਦੀ ਹੈਗੀ, ਅਤੇ ਮਾਰਕੀਟ ਵਾਲੀਆਂ ਅਤੇ ਸਪਰੇਹਾਂ ਵਾਲੀਆਂ ਸਬਜ਼ੀਆਂ ਨਾਲੋਂ ਹੈ ਨਾ ਬਹੁਤ ਜ਼ਿਆਦਾ ਵਧੀਆ ਹੈਗਾ। ਅਤੇ ਆਪਾਂ ਨੇ ਦੇਖੋ ਇਹ ਹੁਣ ਮੀਂਹ ਪਊਗਾ ਨਾ, ਫਿਰ ਇਹਨਾਂ 'ਤੇ ਜ਼ਿਆਦਾ ਦੁਬਾਰਾ ਫਰੂਟਿੰਗ ਆਊਗੀ। ਅਤੇ ਆਪਣੇ ਟਮਾਟਰ, ਚੱਪਣ ਕੱਦੂ ਵੀ ਤੋੜ ਲਏ, ਕੁਛ ਮੈਂ ਪਹਿਲਾਂ ਤੋੜ ਕੇ ਲੈ ਗਈ, ਉਹ ਵੀ ਤੁਹਾਨੂੰ ਦਿਖਾਉਂਗੀ। ਇਹ ਚੌਲੇ ਨੇ ਆਪਣੇ ਹੈ ਨਾ, ਜਿਹਨੂੰ ਆਪਾਂ ਲੋਬੀਆ ਵੀ ਕਹਿ ਦਿੰਦੇ ਹਾਂ। ਅਤੇ ਸ਼ਿਮਲਾ ਮਿਰਚਾਂ ਵੀ ਆਪਾਂ ਨੇ ਤੋੜ ਲਈਆਂ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਸ਼ਿਮਲਾ ਮਿਰਚਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ। ਇਹ ਸਾਰੀ ਸਬਜ਼ੀ ਨਾ ਜਿੱਦਾਂ ਕਿ ਆਪਾਂ ਜਗ੍ਹਾ ਰੱਖੀ ਹੋਈ ਹੈ ਘਾਹ ਵਗੈਰਾ ਲਗਾਉਣ ਨੂੰ, ਪਰ ਉੱਥੇ ਘਾਹ ਵਗੈਰਾ ਨਹੀਂ ਲਗਾਉਂਦੀ ਮੈਂ, ਕਿਉਂਕਿ ਦੇਖੋ ਉਹਦਾ ਵੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਕਦੇ ਉਹਦੀ ਕਟਿੰਗ ਕਰੋ ਕਿੱਦਾਂ ਕਿੱਦਾਂ ਹੈ ਨਾ। ਪਰ ਸਬਜ਼ੀਆਂ ਨਾਲ ਆਪਣਾ ਸਾਰਾ ਨਾਲੇ ਜੇਬ ਦੀ ਆਪਣੀ ਪੋਕਿਟ ਹੈ ਜਿਹੜੀ ਉਹ ਬਚ ਜਾਂਦੀ ਹੈ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਮੇਰੇ ਨਾਲ ਜੁੜੋਗੇ ਤਾਂ ਤੁਹਾਨੂੰ ਇੱਦਾਂ ਦੀਆਂ ਬਹੁਤ ਹੀ ਪਿਆਰੀਆਂ ਪਿਆਰੀਆਂ ਵੀਡੀਓ ਹੋਰ ਮਿਲਣਗੀਆਂ, ਅਤੇ ਨਾਲੇ ਤੁਹਾਨੂੰ ਬਣਾਉਣਾ ਵੀ ਸਿਖਾਉਂਗੀ ਅਤੇ ਉਗਾਉਣਾ ਵੀ ਸਿਖਾਉਂਗੀ। ਅਤੇ ਬਿਲਕੁਲ ਦੇਖੋ ਬਹੁਤ ਹੀ ਸੋਹਣੀ ਸਬਜ਼ੀ ਹੈ। ਦੇਖੋ ਮੀਂਹ ਹੈ ਨਾ ਪਿਆ ਨਹੀਂ, ਪਰ ਗਰਮੀ ਹੈ, ਫਿਰ ਵੀ ਇਹਨਾਂ ਨੂੰ ਆਪਾਂ ਟਾਈਮ ਸਿਰ ਪਾਣੀ ਦਿੰਦੇ ਰਹੀਏ, ਥੋੜ੍ਹੀ ਬਹੁਤੀ ਕੇਅਰ ਕਰਦੇ ਰਹੀਏ ਤਾਂ ਬਹੁਤ ਸੋਹਣੀ ਸਬਜ਼ੀ ਹੁੰਦੀ ਹੈਗੀ। ਥੋੜ੍ਹਾ ਬਹੁਤਾ ਬਸ ਕੇਅਰ ਹੁੰਦੀ ਜ਼ਰੂਰਤ ਹੁੰਦੀ ਹੈ, ਅਤੇ ਮਾਰਨਿੰਗ ਟਾਈਮ, ਈਵਨਿੰਗ ਟਾਈਮ ਮੈਂ ਥੋੜ੍ਹੀ ਜਿਹੀ ਕੇਅਰ ਇਹਨਾਂ ਦੀ ਕਰ ਲੈਂਦੀ ਹਾਂ। ਤਾਂ ਇਸ ਤਰੀਕੇ ਨਾਲ ਜ਼ਰੂਰ ਕਰਨਾ। ਅਤੇ ਆਪਣਾ ਇਹ ਕੱਦੂਆਂ ਦੀਆਂ ਬੇਲਾਂ ਨੇ, ਦੇਖੋ ਧੁੱਪ ਨੇ ਕਿਵੇਂ ਕਰ ਰੱਖੇ ਨੇ, ਪਰ ਫਿਰ ਵੀ ਆਪਣੇ ਕੱਦੂ ਲੱਗਦੇ ਆ ਅਤੇ ਡੇਲੀ।